ਸਿਟੀ ਬਲਾਚੌਰ ਪੁਲਿਸ ਨੇ ਐਸਬੀਆਈ ਏਟੀਐਮ ਬੈਂਕ ਭੱਦੀ ਰੋਡ ਬਲਾਚੌਰ ਵਿਖੇ ਬਜ਼ੁਰਗ ਵਿਅਕਤੀ ਤੋਂ ਚੌਦਾਂ ਹਜ਼ਾਰ ਰੁਪਏ ਦੀ ਲੁੱਟ ਖੋਹ ਕਰਨ ਵਾਲਾ ਕੀਤਾ ਕਾਬੂ। ਪੁਲਿਸ ਮੁਤਾਬਕ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਪੁਲਿਸ ਮੁਤਾਬਕ ਮੁਲਜ਼ਮ ਕੋਲੋਂ ਪੁੱਛਗਿੱਛ ਕਰਕੇ ਵਾਰਦਾਤ ਕਰਨ ਸਮੇਂ ਇਸ ਦੀ ਮਦਦ ਕਰਨ ਵਾਲੇ ਇਸ ਦੇ ਸਾਥੀਆਂ ਦੇ ਥਾਂ ਟਿਕਾਣੇ ਬਾਰੇ ਪਤਾ ਕਰਕੇ ਜਲਦ ਤੋਂ ਜਲਦ ਬਾਕੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ।
ਮਿਤੀ ਦੋ ਇੱਕ ਪੱਚੀ ਨੂੰ ਸਾਡੇ ਪਾਸ ਇੱਕ ਹਰੀਕਿਸ਼ਨ ਭੁੰਬਲਾ ਪੁੱਤਰ ਅਮਰਚੰਦ ਵਾਸੀ ਵਾਰਡ ਨੰਬਰ ਤਿੰਨ ਟੀਚਰ ਕਲੋਨੀ ਬਲਾਚੌਰ ਜੀ ਨੇ ਅ, ਸਾਡੇ ਏਐਸਆਈ ਸਤਨਾਮ ਸਿੰਘ ਤਫਤੀਸ਼ੀ ਅਫਸਰ ਨੂੰ ਮਿਲ ਕੇ ਆਪਣੀ ਇੱਕ ਸਟੇਟਮੈਂਟ ਰਾਹੀਂ ਦੱਸਿਆ ਸੀ ਕਿ ਉਹ ਅ, ਦਿਨ ਦੇ ਬਾਰਾਂ ਕੁ ਵਜੇ ਆਪਣੇ ਭੱਦੀ ਰੋਡ ਤੇ ਜਿਹੜਾ ਐਸਬੀਆਈ ਬੈਂਕ ਦਾ ਏਟੀਐਮ ਆ, ਉੱਥੋਂ ਪੈਸੇ ਕਢਾਉਣ ਲਈ ਆਏ ਸੀ ਤੇ ਜਦੋਂ ਉਹਨਾਂ ਨੇ ਚੌਦਾਂ ਹਜ਼ਾਰ ਰੁਪਇਆ ਅ, ਆਪਣੇ ਏਟੀਐਮ ਰਾਹੀਂ ਕਢਾ ਲਿਆ ਤੇ ਉਹਨਾਂ ਦੇ ਪਿੱਛੇ ਇੱਕ ਨੌਜਵਾਨ ਲੜਕਾ ਖੜਾ ਸੀ ਜੋ ਉਹਨਾਂ ਨੂੰ ਵਾਚ ਕਰਦਾ ਰਿਹਾ ਤੇ ਜਦੋਂ ਕਢਾ ਕੇ ਪੈਸੇ ਤੁਰਨ ਲੱਗੇ ਤੇ ਉਹਨਾਂ ਨੇ ਹਥਿਆਰ ਦੇ ਜ਼ੋਰ ਨਾਲ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਪੈਸੇ ਜਿਹੜੇ ਉਹ ਸਨੈਚ ਕਰਕੇ ਲੈ ਗਏ ਸੀ ਚੌਦਾਂ ਹਜ਼ਾਰ ਰੁਪਈਆ। ਤੇ ਭਾਲ ਦੇ ਦੌਰਾਨ ਇੱਕ ਕੱਲ੍ਹ ਅਸੀਂ ਮੁਕੱਦਮਾ ਜਿਹੜਾ ਦਰਜ ਕੀਤਾ ਸੀਗਾ ਐਨਡੀਪੀਐਸ ਐਕਟ ਦੇ ਤਹਿਤ, ਜਿਸ ਦੇ ਦੌਰਾਨ ਦੋਸ਼ੀ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਾਜਕੁਮਾਰ ਵਾਸੀ ਮਲਕਪੁਰ, ਜਿਹੜਾ ਕਿ ਹੁਣ ਦੋ ਤਿੰਨ ਸਾਲ ਤੋਂ ਪਰਿਵਾਰ ਸਮੇਤ ਕੰਗਣਾ ਬੇਟ ਵਿੱਚ ਰਹਿ ਰਿਹਾ ਹੈ, ਤੇ ਉਸ ਨੂੰ ਅਸੀਂ ਅਰੈਸਟ ਕੀਤਾ ਸੀਗਾ, ਜਿਸ ਪਾਸੋਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਤੇ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਉਸਨੇ ਸਾਡੇ ਤਫਤੀਸ਼ੀ ਅਫਸਰ ਜਿਹੜਾ ਏਐਸਆਈ ਸੁਭਾਸ਼ ਚੰਦਰ ਉਸ ਪਾਸ ਡਿਸਕਲੋਜ਼ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ ਇਹ ਵਾਰਦਾਤ ਕੀਤੀ ਸੀ ਸਨੈਚਿੰਗ ਦੀ, ਉਸ ਸਮੇਂ ਉਹ ਸੋ ਧਰਮਵੀਰ ਸੋਢੀ ਧਰ ਅ, ਅਤੇ ਜਿਹੜਾ ਸੀਗਾ ਮੇਨ ਹੀਰਾ ਲਾਲ ਦੋਸ਼ੀ ਸੀਗਾ, ਉਸ ਦੇ ਨਾਲ ਮੋਟਰਸਾਈਕਲ ਤੇ ਸਵਾਰ ਸੀਗਾ ਤੇ ਡੂੰਘਾਈ ਨਾਲ ਪੁੱਛਗਿੱਛ ਕਰਨ ਤੇ ਇਸ ਨੇ ਉਹ ਸਨੈਚਿੰਗ ਕੀਤੀ ਹੋਈ ਵਾਰਦਾਤ ਨੂੰ ਮੰਨ ਲਿਆ ਹੈ ਤੇ ਜਿਸ ਨੂੰ ਇਸ ਦੇ ਆਧਾਰ ਤੇ ਅੱਜ ਅਸੀਂ ਮੁਕੱਦਮਾ ਨੰਬਰ ਦੋ ਦੇ ਵਿੱਚ ਅ, ਗ੍ਰਿਫਤਾਰ ਕੀਤਾ ਤੇ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਕੇ ਆਏ ਹਾਂ, ਜਿੱਥੋਂ ਹੋਰ ਪੁੱਛਗਿੱਛ ਲਈ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ।
ਹੁਣ ਕਿੰਨੇ ਦੋਸ਼ੀ ਫੜ ਲਏ ਜੀ? ਟੋਟਲ ਕਿੰਨੇ ਦੋਸ਼ੀ ਸੀ ਇਹਦੇ ਵਿੱਚ?
ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀਗਾ, ਮੇਨ ਸਾਡਾ ਦੋਸ਼ੀ ਹੈਗਾ ਮੁਕੱਦਮੇ ਦਾ, ਉਹ ਉਸਨੇ ਇੱਕ ਹੋਰ ਵਾਰਦਾਤ ਜਿਹੜੀ ਆ ਉਹ ਥਾਣਾ ਸਿਟੀ ਨਵਾਂ ਸ਼ਹਿਰ ਦੇ ਏਰੀਆ ਵਿੱਚ ਕੀਤੀ ਸੀ, ਜਿੱਥੇ ਉਸ ਦੇ ਖਿਲਾਫ ਇੱਕ ਵੱਖਰਾ ਮਾਮਲਾ ਦਰਜ ਹੋ ਗਿਆ ਸਨੈਚਿੰਗ ਕਰਨ ਦਾ ਤੇ ਉਹ ਮੇਨ ਦੋਸ਼ੀ ਜਿਹੜਾ ਉੱਥੇ ਫੜਿਆ ਗਿਆ ਹੈ, ਜਿਸ ਨੂੰ ਹੁਣ ਦੌਰਾਨ ਬਾਅਦ ਵਿੱਚ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ।